Healthy Kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ bread upma with vegetable ਔਰ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦਾ ਹੈ। ਥੋੜ੍ਹੀਆਂ ਜਿਹੀਆਂ ਵੈਜੀਟੇਬਲ ਵਿੱਚ ਆਪਾਂ ਜਦੋਂ ਪਾ ਲੈਂਦੇ ਹਾਂ ਨਾ, ਤੇ ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਬਣਦਾ ਔਰ ਬੱਚਿਆਂ ਨੂੰ ਇਸ ਤਰ੍ਹਾਂ ਹੀ ਵੈਜੀਟੇਬਲ ਵੀ ਖਾਣ ਨੂੰ ਮਿਲ ਜਾਂਦੀਆਂ ਨੇ। ਅਗਰ ਤੁਹਾਡੇ ਕੋਲ ਕੋਈ ਬੀਨਸ ਵਗੈਰਾ ਜਾਂ ਮਟਰ ਵੀ ਨੇ, ਗੋਭੀ ਵੀ, ਉਹ ਵੀ ਤੁਸੀਂ ਪਾ ਸਕਦੇ ਹੋ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ ਵੈਜੀਟੇਬਲ ਉਪਮਾ, ਬਹੁਤ ਹੀ ਟੇਸਟੀ ਬਣਦਾ। ਔਰ bread ਦਾ, ਮੈਂ ਦੇਖੋ bread ਨੂੰ ਫੋਰ ਪਾਰਟ 'ਚ ਕਰ ਲਿਆ, ਇੱਕ ਇੱਕ bread ਦੇ ਪੀਸ ਨੂੰ ਚਾਰ ਚਾਰ ਹਿੱਸਿਆਂ 'ਚ ਕਰ ਦਿੱਤਾ। ਕੜੀ ਪੱਤਾ ਜ਼ਰੂਰ ਨਾਲ ਲੈਣਾ। ਥੋੜ੍ਹੀਆਂ ਮੈਂ ਗਿਰੀਆਂ ਦੇਖੋ ਨਿਕਾਲ ਕੇ ਰੱਖੀਆਂ ਨੇ। ਅਗਰ ਤੁਹਾਡੇ ਕੋਲ ਭੁੱਜੀਆਂ ਹੋਈਆਂ ਗਿਰੀਆਂ ਨੇ ਤੇ ਠੀਕ ਹੈ, ਨਹੀਂ ਤਾਂ ਤੁਸੀਂ ਇਹਨੂੰ ਥੋੜ੍ਹਾ ਫਰਾਈ ਕਰ ਲੈਣਾ, ਠੀਕ ਹੈ ਜੀ। ਤੇ ਇਹਦੇ ਵਿੱਚ ਮੈਂ ਇੱਕ ਪਿਆਜ਼ ਲਿਆ, ਗਾਜਰ ਲਈ ਹੈ, ਟਮਾਟਰ ਲਿਆ। ਟਮਾਟਰ ਦੇ ਬੀਜ ਬਿਲਕੁਲ ਨਿਕਾਲ ਦੇਣੇ ਨੇ। ਇਸ ਤਰ੍ਹਾਂ ਪਿਆਜ਼ ਟਮਾਟਰਾਂ ਨੂੰ ਲੰਬੇ ਲੰਬੇ ਕੱਟ ਲੈਣਾ ਔਰ ਸ਼ਿਮਲਾ ਮਿਰਚ ਨੂੰ ਵੀ ਇਸ ਤਰ੍ਹਾਂ ਲੰਬੇ ਲੰਬੇ ਕੱਟਣਾ, ਠੀਕ ਹੈ ਜੀ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦਾ ਹੈ। ਜਦੋਂ ਤੁਹਾਡਾ ਕੁਝ ਖਾਣ ਤੇ ਮਨ ਨਾ ਕਰੇ, ਪਰੌਂਠੇ ਵਗੈਰਾ ਜਾਂ ਹੈਵੀ ਨਾਸ਼ਤਾ, ਔਰ ਕੁਝ ਕਰਨ ਤੇ ਦਿਲ ਵੀ ਨਹੀਂ ਕਰਦਾ, ਤਾਂ ਵੀ ਇਹ 2 ਮਿੰਟ 'ਚ ਬਣ ਜਾਂਦਾ ਹੈ। ਤੇ ਰਿਲੈਕਸ ਹੋ ਕੇ ਤੁਸੀਂ ਆਰਾਮ ਨਾਲ ਬਣਾ ਸਕਦੇ ਹੋ। Bread ਘਰ 'ਚ ਆਮ ਪਈ ਹੁੰਦੀ ਹੈ, ਬਸ ਤੁਸੀਂ ਪਿਆਜ਼ ਟਮਾਟਰ, ਨਹੀਂ ਹੈਗੀਆਂ ਸਬਜ਼ੀਆਂ ਨਾ ਸਹੀ, ਪਿਆਜ਼ ਟਮਾਟਰ ਇਕੱਲੇ, ਹਰੀ ਮਿਰਚ ਪਾ ਦਿਓ ਬਸ। ਸੌਸ ਵਗੈਰਾ ਸਾਡੇ ਕੋਲ ਟੋਮੈਟੋ ਸੌਸ ਹੁੰਦੀ ਹੈ ਘਰ, ਇਹ ਵਾਲੀ, ਤੇ ਫਰੈਸ਼ ਅਸੀਂ ਇਹ ਵੀ ਪਾ ਸਕਦੇ ਹਾਂ ਨਾਲ ਹੀ, ਜੇ ਤੁਹਾਨੂੰ ਪਸੰਦ ਹੈ। ਨਿੰਬੂ ਥੋੜ੍ਹਾ ਨਾਲ ਲੈ ਲਓ, ਅੱਧਾ ਕੁ ਨਿੰਬੂ, ਤੇ ਬਹੁਤ ਵਧੀਆ ਹੈਲਦੀ ਨਾਸ਼ਤਾ ਬਣਦਾ, ਟੇਸਟੀ ਨਾਸ਼ਤਾ ਬਣਦਾ। ਚਲੋ ਜੀ, ਅਸੀਂ ਬਣਾਉਂਦੇ ਹਾਂ ਉਪਮਾ, bread upma with vegetable, ਠੀਕ ਹੈ ਜੀ। ਹਾਂਜੀ, ਮੈਂ ਥੋੜ੍ਹੀ ਜਿਹੀ ਸੌਂਫ ਤੇ ਥੋੜ੍ਹਾ ਜਿਹਾ ਜੀਰਾ ਲਿਆ। ਅਸੀਂ ਕੜਾਹੀ ਵਿੱਚ ਪਹਿਲੇ ਇੰਝ ਸੁੱਟ ਦੇਵਾਂਗੇ ਇਹਨੂੰ, ਸੁੱਕਾ ਭੁੰਨਾਂਗੇ 2 ਮਿੰਟ, 1 ਸੈਕਿੰਡ 'ਚ ਹੀ ਹੋ ਜਾਣਾ ਵੈਸੇ, 1 ਮਿੰਟ ਵਿੱਚ ਹੀ। ਤੇ ਮੈਂ ਇਹਨੂੰ ਭੁੰਨ ਕੇ ਫਿਰ ਤੇਲ ਪਾਵਾਂਗੀ। ਅਗਰ ਤੁਸੀਂ ਰਿਫਾਈਂਡ ਯੂਜ਼ ਕਰਨਾ ਹੈ, ਰਿਫਾਈਂਡ ਕਰ ਸਕਦੇ ਹੋ, ਤੇਲ ਯੂਜ਼ ਕਰਨਾ ਹੈ, ਤੇਲ ਕਰੋ, ਮੱਖਣ ਪਾਣਾ, ਮੱਖਣ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਠੀਕ ਹੈ ਜੀ। ਹੁਣ ਮੈਂ ਕੱਢਾਂਗੀ ਇੱਕ ਪੌਣੀ ਤੇ ਇਹਨੂੰ ਥੋੜ੍ਹਾ ਜਿਹਾ ਅਸੀਂ ਭੁੰਨ ਲਵਾਂਗੇ ਤੇ ਉਸ ਤੋਂ ਬਾਅਦ ਅਸੀਂ ਪਾ ਦਾਂਗੇ ਤੇਲ। ਮੈਂ ਤੇਲ 'ਚ ਬਣਾ ਰਹੀ ਹਾਂ ਕਿਉਂਕਿ ਤੇਲ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ। ਹਾਂਜੀ, ਮੈਂ ਤੇਲ ਪਾ ਦਿੱਤਾ, ਤੇਲ ਗਰਮ ਹੋ ਗਿਆ। ਹੁਣ ਜਿਹੜਾ ਅਸੀਂ ਜੀਰਾ ਤੇ ਸੌਂਫ ਪਾਏ ਸੀ, ਉਹ ਮੈਂ ਵਿੱਚ ਕਰ ਦਿੱਤੇ ਨੇ, ਕਿਉਂਕਿ ਫਿਰ ਜਲਨ ਦਾ ਵੀ ਡਰ ਹੁੰਦਾ ਹੈ। ਔਰ ਤੇਲ ਵੀ ਇਸ ਤਰ੍ਹਾਂ ਗਰਮ ਹੋ ਗਿਆ। ਹੁਣ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਪਿਆਜ਼। ਹਾਂਜੀ, ਪਹਿਲੇ ਅਸੀਂ ਕੜੀ ਪੱਤਾ ਪਾਉਣਾ ਸੀ, ਭੁੱਲ ਗਈ ਸੀ ਮੈਂ ਕੜੀ ਪੱਤਾ ਪਾਉਣਾ। ਹੁਣ ਅਸੀਂ ਪਾ ਦਾਂਗੇ ਪਿਆਜ਼। ਸਿਮ ਤੇ ਬਿਲਕੁਲ ਰੱਖਣੀ ਹੈ ਗੈਸ, ਗੈਸ ਤੇਜ਼ ਨਹੀਂ ਕਰਨੀ। ਅਗਰ ਤੁਸੀਂ ਤੇਜ਼ ਕਰੋਗੇ ਤਾਂ ਤੁਹਾਡੀਆਂ ਵੈਜੀਟੇਬਲ ਸਾਰੀਆਂ ਸੜ ਜਾਣਗੀਆਂ, ਕਿਉਂਕਿ ਹਲਕੇ ਹਲਕੇ ਸੇਕ ਤੇ ਬਣਾਓਗੇ ਤਾਂ ਬਹੁਤ ਹੀ ਵਧੀਆ ਬਣੇਗਾ। ਠੀਕ ਹੈ ਜੀ। ਹੁਣ ਅਸੀਂ ਥੋੜ੍ਹਾ ਪਿਆਜ਼ ਨੂੰ ਕਰੰਚੀ ਰਹਿਣ ਦੇਣਾ, ਥੋੜ੍ਹਾ ਜਿਹਾ ਹਲਕਾ ਜਿਹਾ ਲਾਲ ਕਰਨਾ, ਜ਼ਿਆਦਾ ਇਹਨੂੰ ਗਾਲਣਾ ਨਹੀਂ, ਨਾ ਹੀ ਇਹਨੂੰ ਜ਼ਿਆਦਾ ਫਰਾਈ ਕਰਨਾ, ਲਾਲ ਨਹੀਂ ਕਰਨਾ ਇਹਨੂੰ। ਥੋੜ੍ਹਾ ਥੋੜ੍ਹਾ ਕਰੰਚੀ ਸਬਜ਼ੀਆਂ ਰਹਿਣਗੀਆਂ ਤੇ ਸਵਾਦ ਬੜੀਆਂ ਲੱਗਣਗੀਆਂ।
ਹਾਂਜੀ, ਹੁਣ ਅਸੀਂ ਸਾਰੀਆਂ ਸਬਜ਼ੀਆਂ ਜਿੰਨੀਆਂ ਵੀ ਅਸੀਂ ਕੱਟੀਆਂ ਹੋਈਆਂ ਨੇ, ਹਰੀ ਮਿਰਚ, ਟਮਾਟਰ, ਇਹ ਸਾਰਾ ਕੁਝ ਪਾ ਦਾਂਗੇ, ਕਿਉਂਕਿ ਅਸੀਂ ਅਗਰ ਇੱਕ ਇੱਕ ਚੀਜ਼ ਭੁੰਨਾਂਗੇ ਤੇ ਸਾਡੀਆਂ ਸਾਰੀਆਂ ਸਬਜ਼ੀਆਂ ਗਲ ਜਾਣਗੀਆਂ, ਜਦ ਕਿ ਅਸੀਂ ਸਬਜ਼ੀਆਂ ਨੂੰ ਗਾਲਣਾ ਨਹੀਂ, ਅਸੀਂ ਇਸ ਤਰ੍ਹਾਂ ਹੀ ਹੈਲਦੀ ਬਣਾਉਣਾ ਉਹਨੂੰ ਔਰ ਕਰੰਚੀ ਕਰੰਚੀ ਬਣਾਉਣਾ। ਇਹ ਦੇਖੋ ਜੀ, ਸਬਜ਼ੀਆਂ ਅਸੀਂ 1 ਮਿੰਟ ਵਾਸਤੇ ਸਿਰਫ ਭੁੰਨਾਂਗੇ, ਉਹ ਵੀ ਸਿਮ ਤੇ, ਜ਼ਿਆਦਾ ਨਹੀਂ ਅਸੀਂ ਕੀਤੀ, ਸੇਕ ਜ਼ਿਆਦਾ ਤੇਜ਼ ਨਹੀਂ ਕੀਤਾ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ, ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦਾ, ਬੱਚੇ ਬਹੁਤ ਪਸੰਦ ਕਰਦੇ ਨੇ, ਕਿਉਂਕਿ ਬੱਚੇ ਵੈਜੀਟੇਬਲ ਵੀ ਇਸੇ ਤਰ੍ਹਾਂ ਹੀ ਖਾ ਲੈਂਦੇ ਨੇ ਸਗੋਂ। ਤੇ ਜਦੋਂ ਛੁੱਟੀ ਵਾਲਾ ਦਿਨ ਹੁੰਦਾ ਤੇ ਜ਼ਰੂਰ ਉਹਨਾਂ ਨੂੰ ਬਣਾ ਕੇ ਦਿਆ ਕਰੋ। ਅਗਰ ਸਕੂਲ ਲਿਜਾਣਾ ਚਾਹਣ ਤਾਂ ਸਕੂਲ ਵੀ ਲਿਜਾਣਗੇ ਜ਼ਰੂਰ, ਬਹੁਤ ਹੀ ਅੱਛਾ ਹੁੰਦਾ, ਕਿਉਂਕਿ ਇਹਦਾ ਇਹ ਸੁੱਖ ਹੁੰਦਾ ਹੈ ਕਿ ਇਹ ਥੋੜ੍ਹਾ ਕੋਸਾ ਵੀ ਹੋਵੇ, ਗਰਮ ਨਾ ਵੀ ਹੋਵੇ ਤਾਂ ਵੀ ਠੰਡਾ ਠੰਡਾ ਵੀ ਖਾਧਾ ਜਾਂਦਾ। ਤੇ ਜ਼ਿਆਦਾ ਇਹਨੂੰ ਗਰਮ ਕਰਨ ਦੀ ਵੀ ਜ਼ਰੂਰਤ ਨਹੀਂ ਹੁੰਦੀ। ਅੱਜ ਕੱਲ੍ਹ ਵੈਸੇ ਗਰਮੀ ਹੈਗੀ ਹੈ ਤੇ ਟਿਫਿਨ ਗਰਮ ਹੀ ਰਹਿੰਦੇ ਨੇ, ਤੇ ਤੁਸੀਂ ਉਹਨਾਂ ਨੂੰ ਸਕੂਲ ਬੈਗ 'ਚ ਵੀ ਦੇ ਸਕਦੇ ਹੋ, ਲੰਚ 'ਚ, ਬ੍ਰੇਕਫਾਸਟ 'ਚ। ਠੀਕ ਹੈ ਜੀ, ਹਲਕਾ ਫੁਲਕਾ ਵੀ ਰਹਿੰਦਾ, ਹਜ਼ਮ ਵੀ ਛੇਤੀ ਹੋ ਜਾਂਦਾ ਔਰ ਟੇਸਟੀ ਵੀ ਬਹੁਤ ਲੱਗਦਾ। ਹੁਣ ਅਸੀਂ ਇਹਦੇ 'ਚ ਪਾਵਾਂਗੇ ਸਭ ਤੋਂ ਪਹਿਲੇ ਕੈਚਅਪ, ਟੋਮੈਟੋ ਕੈਚਅਪ। ਠੀਕ ਹੈ ਜੀ। ਹਾਂਜੀ, ਜਿਹੜੀ ਤੁਸੀਂ ਕੈਚਅਪ ਪਾਣੀ ਹੈ ਆਪਣੀ ਲੋੜ ਦੇ ਮੁਤਾਬਿਕ, ਜਿੰਨੀ ਤੁਹਾਨੂੰ ਜ਼ਰੂਰਤ ਹੈ। ਮੈਂ 2 ਕੁ ਚਮਚ ਪਾਈ ਹੈ। ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਹੋ ਜਾਂਦਾ, ਵੈਜੀਟੇਬਲ 'ਚ ਮਿਕਸ ਹੋ ਜਾਂਦੀਆਂ ਨੇ ਅੱਛੀ ਤਰ੍ਹਾਂ। ਤੇ ਜਦੋਂ ਇਹਦੇ 'ਚ ਅਸੀਂ bread ਪਾਣੀ ਹੈ, ਉਹ ਆਟੋਮੈਟਿਕ ਹੀ ਬਹੁਤ ਵਧੀਆ ਵਿੱਚ ਮਿਕਸ ਹੋ ਜਾਏਗੀ ਆਪਣੇ ਆਪ ਹੀ। ਥੋੜ੍ਹਾ ਜਿਹਾ ਮੈਂ ਹਲਕਾ ਜਿਹਾ ਸੇਕ ਉੱਤੇ ਕੀਤਾ, ਜ਼ਿਆਦਾ ਘੱਟ ਸੀਗਾ। ਥੋੜ੍ਹਾ ਇਹਨਾਂ ਨੂੰ ਕਰੰਚੀ ਕਰੰਚੀ ਬਣਾਉਣ ਵਾਸਤੇ, ਰਾੜਨ ਵਾਸਤੇ ਥੋੜ੍ਹਾ ਜਿਹਾ ਸੇਕ 1 ਸੈਕਿੰਡ ਵਾਸਤੇ ਕੀਤਾ, ਜ਼ਿਆਦਾ ਨਹੀਂ ਕਰਨਾ। ਦੇਖੋ ਜੀ, ਕਿੰਨਾ ਵਧੀਆ ਬਣ ਰਿਹਾ। ਆਪਾਂ ਗਾਲਣੀਆਂ ਨਹੀਂ ਸਬਜ਼ੀਆਂ, ਬਸ ਥੋੜ੍ਹਾ ਜਿਹਾ ਰਾੜਨਾ ਥੋੜ੍ਹਾ ਜਿਹਾ ਉਹਨਾਂ ਨੂੰ ਤੇਲ ਵਿੱਚ, ਤਾਂ ਕਿ ਟੇਸਟੀ ਬਣ ਜਾਣ। ਠੀਕ ਹੈ ਜੀ। ਚਲੋ ਜੀ, ਹੁਣ ਅਸੀਂ ਪਾਵਾਂਗੇ ਨਮਕ, ਮਿਰਚ, ਜੋ ਵੀ ਮਸਾਲੇ ਪਾਉਣਾ ਚਾਹੁੰਦੇ ਹੋ ਤੁਸੀਂ। ਸਭ ਤੋਂ ਪਹਿਲੇ ਮੈਂ ਪਾਵਾਂਗੀ ਚਾਟ ਮਸਾਲਾ। ਚਾਟ ਮਸਾਲਾ ਵੀ ਤੁਸੀਂ ਆਪਣੀ ਲੋੜ ਦੇ ਮੁਤਾਬਿਕ ਪਾਉਣਾ, ਜਿੰਨਾ ਤੁਸੀਂ ਖਾਣਾ ਚਾਹੁੰਦੇ ਹੋ, ਕਿਉਂਕਿ ਕੈਚਅਪ ਵੀ ਪੈ ਗਈ ਹੈ, ਇਸ ਵਾਸਤੇ ਥੋੜ੍ਹਾ ਹੋਰ ਮੈਂ ਵੱਡਾ ਕੀਤਾ। ਹੁਣ ਅਸੀਂ ਇਹਨੂੰ ਕਰ ਦੇਵਾਂਗੇ ਮਿਕਸ। ਦੇਖੋ ਜੀ, ਸਬਜ਼ੀਆਂ ਕਿੰਨੀਆਂ ਵਧੀਆ ਬਣ ਗਈਆਂ ਨੇ। ਅਗਰ ਕੈਚਅਪ ਹੋਰ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ। ਮੈਨੂੰ ਵੀ ਥੋੜ੍ਹੀ ਘੱਟ ਲੱਗ ਰਹੀ ਹੈ, ਕਿਉਂਕਿ ਇਹਦਾ ਬਹੁਤ ਹੀ ਵਧੀਆ ਟੇਸਟ ਆਉਣਾ।
ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾਣਾ, ਬੱਚੇ ਜਿੰਨੀ ਕੁ ਖਾ ਸਕਦੇ ਨੇ, ਠੀਕ ਹੈ ਜੀ। ਹੁਣ ਅਸੀਂ ਮਿਕਸ ਮਸਾਲੇ ਪਾਵਾਂਗੇ। ਹਾਂਜੀ, ਲੋੜ ਮੁਤਾਬਿਕ ਤੁਸੀਂ ਨਮਕ ਪਾਣਾ, ਜ਼ਿਆਦਾ ਤੇਜ਼ ਨਹੀਂ ਕਰਨਾ, ਕਿਉਂਕਿ ਜ਼ਿਆਦਾ ਤੇਜ਼ ਹੋ ਗਿਆ ਤੇ ਫਿਰ ਖਾਣ ਦਾ ਮਜ਼ਾ ਨਹੀਂ ਆਏਗਾ। ਹਲਕਾ ਹਲਕਾ ਹੀ ਰੱਖਣਾ, ਠੀਕ ਹੈ ਜੀ। ਹੁਣ ਪਾਵਾਂਗੇ ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹੀ ਜਿਹੀ ਹਲਕੀ ਜਿਹੀ ਦੇਗੀ ਮਿਰਚ ਕਲਰ ਕਰਨ ਵਾਸਤੇ, ਤੇ ਨਾਲ ਪਾ ਦਾਂਗੇ ਸੁੱਕਾ ਧਨੀਆ, ਠੀਕ ਹੈ ਜੀ। ਬਸ ਗਰਮ ਮਸਾਲਾ ਇਹਦੇ 'ਚ ਨਹੀਂ ਜਾਏਗਾ। ਹਾਂਜੀ, ਜਿਵੇਂ ਅਸੀਂ ਪੋਹੇ ਦੇ ਵਿੱਚ ਐਂਡ ਤੇ ਪਾਉਂਦੇ ਹਾਂ ਨਾ ਨਿੰਬੂ, ਤੇ ਨਿੰਬੂ ਤੁਸੀਂ ਬਿਲਕੁਲ ਐਂਡ ਤੇ ਪਾਉਣਾ ਠੰਡਾ ਕਰਕੇ, ਠੀਕ ਹੈ ਜੀ। ਹੁਣ ਅਸੀਂ ਪਾ ਦਾਂਗੇ bread. ਹਾਂਜੀ, ਇੱਕ ਚੀਜ਼ ਅਸੀਂ ਭੁੱਲ ਗਏ ਸੀ, ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਦਹੀਂ ਵੀ ਪਾਉਣਾ ਸੀ 2 ਚਮਚ ਇਹਦੇ ਵਿੱਚ, ਜਿਹਦੇ ਨਾਲ ਕਿ ਬਹੁਤ ਹੀ ਵਧੀਆ ਇਹਦਾ ਟੇਸਟ ਬਣ ਜਾਂਦਾ। ਸਿਰਫ 2 ਚਮਚ ਦਹੀਂ ਪਾਵਾਂਗੇ। ਤੁਸੀਂ ਮਲਾਈ ਵੀ ਪਾ ਸਕਦੇ ਹੋ ਹੋਰ ਟੇਸਟੀ ਬਣਾਉਣ ਵਾਸਤੇ। ਇਹਨੂੰ ਅੱਛੀ ਤਰ੍ਹਾਂ ਪਹਿਲੇ ਮਿਕਸ ਕਰ ਲੈਣਾ, ਹਿਲਾਉਂਦੇ ਰਹਿਣਾ। ਦੇਖੋ ਜੀ, ਇਹਦੇ ਨਾਲ ਮਸਾਲਾ ਕਿੰਨਾ ਵਧੀਆ ਬਣ ਗਿਆ ਔਰ ਮਜ਼ੇ ਵਾਲਾ ਬਣ ਜਾਣਾ। ਹੁਣ ਅਸੀਂ ਪਾਵਾਂਗੇ ਐਂਡ ਤੇ bread, ਠੀਕ ਹੈ ਜੀ। ਔਰ ਹਲਕਾ ਜਿਹਾ ਪਾਣੀ ਦਾ ਉੱਤੇ ਛਿੱਟਾ ਪਾਵਾਂਗੇ, ਕਿਉਂਕਿ ਜਿਹੜੀ bread ਹੈ ਉਹ ਇਹਦੇ ਵਿੱਚ ਮਸਾਲੇ 'ਚ ਤਾਂ ਹੀ ਮਿਕਸ ਹੋਏਗੀ ਜੇ ਉਹ ਥੋੜ੍ਹੀ ਜਿਹੀ ਗਿੱਲੀ ਹੋ ਜਾਏਗੀ। ਤੁਸੀਂ ਪਹਿਲਾਂ ਇਹਨੂੰ ਮਿਕਸ ਕਰ ਲਓ, ਫਿਰ ਹਲਕਾ ਜਿਹਾ ਛਿੱਟਾ ਮਾਰਨਾ, ਜ਼ਿਆਦਾ ਨਹੀਂ ਪਾਉਣਾ ਉੱਤੇ ਪਾਣੀ, ਤਰ ਤਰ ਨਹੀਂ ਕਰਨਾ, ਬਸ ਹਲਕਾ ਜਿਹਾ ਛਿੱਟਾ ਹੀ ਮਾਰਨਾ। ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਕਰਨਾ ਹੈ, ਠੀਕ ਹੈ ਜੀ। ਪਹਿਲੇ ਮੈਂ ਥੋੜ੍ਹਾ ਮਿਕਸ ਕਰ ਲਾਂ ਤਾਂ ਕਿ ਅੱਛੀ ਤਰ੍ਹਾਂ ਵਿੱਚ ਕੋਟ ਹੋ ਜਾਏ ਇਹਦੇ 'ਚ ਸਮਾਨ। ਸਾਡੀਆਂ ਸਬਜ਼ੀਆਂ ਕੱਚੀਆਂ ਨੇ, ਗਲੀਆਂ ਨਹੀਂ ਹੈਗੀਆਂ, ਅਸੀਂ ਕੱਚੀਆਂ ਕੱਚੀਆਂ ਰੱਖਣੀਆਂ ਸੀ। ਹੁਣ ਮੈਂ ਲਿਆ ਰਹੀ ਹਾਂ ਪਾਣੀ ਥੋੜ੍ਹਾ ਜਿਹਾ ਛੱਟਾ ਮਾਰਨ ਵਾਸਤੇ। ਹਾਂਜੀ, ਤੁਸੀਂ ਬਸ ਇਸ ਤਰ੍ਹਾਂ ਪਾਣੀ ਲੈਣਾ ਔਰ ਇਸ ਤਰ੍ਹਾਂ ਛੱਟਾ ਮਾਰ ਦੇਣਾ ਦੋ ਜਾਂ ਤਿੰਨ ਵਾਰੀ ਬਸ, ਠੀਕ ਹੈ। ਇੰਨਾ ਕੁ ਪਾਣੀ ਲੈਣਾ ਔਰ ਛੱਟਾ ਮਾਰ ਦੇਣਾ। ਉਸ ਤੋਂ ਬਾਅਦ ਤੁਸੀਂ ਇਹਨੂੰ ਮਿਕਸ ਕਰ ਲੈਣਾ, ਬਿਲਕੁਲ ਸਿਮ ਤੇ ਕਰਨਾ ਇਹਨੂੰ। ਇਹ ਦੇਖੋ ਜੀ, bread ਕਿੰਨੀ ਵਧੀਆ ਕੋਟ ਹੋ ਗਈ ਔਰ ਕਿੰਨੀ ਵਧੀਆ ਲੱਗ ਰਹੀ ਹੈ। ਇਹ ਦੇਖੋ ਜੀ। ਛੋਟੇ ਪੀਸ ਵੀ ਤੁਸੀਂ ਕਰ ਸਕਦੇ ਹੋ, ਪਰ ਇਹ ਅੱਛੇ ਲੱਗਦੇ ਨੇ ਇੰਨੇ ਇੰਨੇ ਪੀਸ ਕੀਤੇ ਹੋਏ। ਬੱਚੇ ਆਰਾਮ ਨਾਲ ਖਾ ਲੈਂਦੇ ਨੇ ਆਪਣੇ ਸਪੂਨ ਦੇ ਨਾਲ, ਕਾਂਟੇ ਦੇ ਨਾਲ, ਠੀਕ ਹੈ ਜੀ, ਫੋਰਕ ਦੇ ਨਾਲ। ਬਹੁਤ ਹੀ ਵਧੀਆ ਫਿਰ ਖਾ ਲੈਂਦੇ ਨੇ ਆਰਾਮ ਨਾਲ। ਤੇ ਇਹ ਦੇਖੋ ਜੀ, ਵੀ ਸਬਜ਼ੀਆਂ ਦੇਖੋ ਕਿੰਨੀਆਂ ਵਧੀਆ ਲੱਗ ਰਹੀਆਂ ਨੇ, ਕਿੰਨਾ ਵਧੀਆ ਬਣ ਗਿਆ ਉਪਮਾ। ਤੇ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਮੇਰੀ ਰੈਸਪੀ ਨੂੰ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹਨੂੰ ਡੈਕੋਰੇਟ ਕਰਕੇ ਦਿਖਾਨੀ ਹਾਂ। ਤੁਸੀਂ ਇਹਦੇ 'ਚ ਕਾਜੂ ਵੀ ਪਾ ਸਕਦੇ ਹੋ, ਬਦਾਮ ਵੀ ਪਾ ਸਕਦੇ ਹੋ, ਅਗਰ ਬੱਚੇ ਖਾਂਦੇ ਨੇ। ਮੈਂ ਸਿਰਫ ਮੂੰਗਫਲੀ ਕੀਤੀ ਹੈ, ਮੂੰਗਫਲੀ ਪਾਵਾਂਗੀ, ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਡੈਕੋਰੇਟ ਕਿਵੇਂ ਕਰਨਾ, ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਹੁਣ ਅਸੀਂ ਗੈਸ ਨੂੰ ਕਰ ਦੇਵਾਂਗੇ ਬੰਦ। ਅੱਧਾ ਨਿੰਬੂ ਨਿਚੋੜਾਂਗੇ ਸਭ ਤੋਂ ਪਹਿਲੇ। ਗੈਸ ਹੋ ਗਈ ਬੰਦ ਸਾਡੀ। ਹਾਂਜੀ, ਅਸੀਂ ਦੇਖੋ ਅੱਧਾ ਨਿੰਬੂ ਮੈਂ ਲੈ ਲਿਆ, ਬੀਜ ਮੈਂ ਨਿਕਾਲ ਦਿੱਤੇ ਨੇ ਤੇ ਅਸੀਂ ਹੁਣ ਇਹਨੂੰ ਨਿਚੋੜ ਦੇਵਾਂਗੇ। ਅੱਛੀ ਤਰ੍ਹਾਂ ਖਿਲਾਰ ਕੇ ਨਿਚੋੜਨਾ। ਜੇ ਇੱਕ ਅੱਧਾ ਵਿੱਚ ਤੁਹਾਡੇ ਕੋਲ ਬੀਜ ਗਿਰ ਵੀ ਜਾਂਦਾ ਤੇ ਕੋਈ ਪ੍ਰੋਬਲਮ ਨਹੀਂ, ਕੱਢ ਦੇਣਾ। ਨਿੰਬੂ ਦਾ ਬੀਜ ਹੀ ਹੈ, ਕੋਈ ਐਸੀ ਵੈਸੀ ਚੀਜ਼ ਨਹੀਂ ਹੈ, ਠੀਕ ਹੈ ਜੀ। ਪਰ ਬੱਚਿਆਂ ਦੇ ਮੂੰਹ 'ਚ ਆ ਜਾਏ ਤਾਂ ਬੱਚੇ ਬੋਲਦੇ ਨੇ ਨਾ, ਇਸ ਵਾਸਤੇ ਥੋੜ੍ਹਾ ਧਿਆਨ ਦੇ ਨਾਲ, ਠੀਕ ਹੈ। ਨਿੰਬੂ ਨਿਚੋੜਨੀ ਅਗਰ ਹੈਗੀ ਤੇ ਨਿੰਬੂ ਨਿਚੋੜਨੀ ਨਾਲ ਕਰ ਲਓ, ਹੱਥ ਨਾਲ ਜ਼ਰਾ ਫੈਲ ਜਾਂਦਾ ਅੱਛੀ ਤਰ੍ਹਾਂ, ਨਹੀਂ ਤੇ ਨਿੰਬੂ ਨਿਚੋੜਨੇ ਨਾਲ ਇੱਕੋ ਜਗ੍ਹਾ ਤੇ ਸਾਰਾ ਪੈ ਜਾਂਦਾ ਫਿਰ। ਤੇ ਅਸੀਂ ਇਹਨੂੰ ਫੈਲਾਉਣਾ ਹੁੰਦਾ ਸਾਰਾ, ਠੀਕ ਹੈ ਜੀ। ਦੇਖੋ ਜੀ, ਕਿੰਨੀ ਵਧੀਆ ਚੀਜ਼ ਬਣ ਗਈ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ ਤੇ ਮੈਨੂੰ ਕਮੈਂਟ ਕਰਕੇ ਵੀ ਦੱਸਣਾ। ਮੇਰਾ ਫਿਰ ਬੜਾ ਮਨ ਖੁਸ਼ ਹੁੰਦਾ ਕਿ ਤੁਸੀਂ ਅੱਛੇ ਅੱਛੇ ਕਮੈਂਟ ਕਰਦੇ ਹੋ ਜਦੋਂ, ਤੇ ਫਿਰ ਮਨ ਕਰਦਾ ਹੋਰ ਹੋਰ ਚੀਜ਼ਾਂ ਬਣਾਉਣ ਤੇ। ਇਹ ਦੇਖੋ ਜੀ, ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਮਿਕਸ ਕਰ ਲੈਣਾ, ਜ਼ਿਆਦਾ ਨਹੀਂ ਇਹਨੂੰ ਹਿਲਾਉਣਾ, ਕਿਉਂਕਿ bread ਹੁਣ ਸੋਫਟ ਹੋ ਗਈ ਹੈ ਤੇ ਫਿਰ ਟੁੱਟ ਵੀ ਸਕਦੀ ਹੈ, ਠੀਕ ਹੈ ਜੀ। ਇਹ ਲਓ ਜੀ, ਸਾਡਾ ਤਿਆਰ ਹੋ ਗਿਆ ਨਾਸ਼ਤਾ। ਤੇ ਮੈਂ ਹੁਣ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ। ਇਹਦੇ ਉੱਤੇ ਤੁਸੀਂ ਜੋ ਮਰਜ਼ੀ ਸਮਾਨ ਪਾ ਸਕਦੇ ਹੋ, ਹਰਾ ਧਨੀਆ ਪਾਓ, ਡਰਾਈ ਫਰੂਟ ਪਾਓ। ਮੈਂ ਮੂੰਗਫਲੀ ਦੀਆਂ ਗਿਰੀਆਂ ਰੱਖੀਆਂ ਹੋਈਆਂ ਨੇ, ਉਹ ਮੈਂ ਪਾਵਾਂਗੀ, ਠੀਕ ਹੈ ਜੀ। ਹਾਂਜੀ, ਦੇਖੋ ਜੀ, bread upma vegetable ਵਾਲਾ ਕਿੰਨਾ ਵਧੀਆ ਬਣਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਗਿਰੀਆਂ। ਗਿਰੀਆਂ ਦੇ ਨਾਲ ਤੁਸੀਂ ਇਹਨੂੰ ਡੈਕੋਰੇਟ ਕਰ ਲੈਣਾ ਔਰ ਦੇਖਣ 'ਚ ਵੀ ਬੜਾ ਵਧੀਆ ਲੱਗਦਾ ਫਿਰ। ਇਹ ਦੇਖੋ ਜੀ, ਇਸ ਤੋਂ ਇਲਾਵਾ ਤੁਸੀਂ ਡਰਾਈ ਫਰੂਟ ਪਾ ਸਕਦੇ ਹੋ, ਕੁਛ ਵੀ ਪਾ ਲਓ, ਤੁਹਾਨੂੰ ਜੋ ਅੱਛਾ ਲੱਗਦਾ ਇਹਦੇ ਵਿੱਚ, ਠੀਕ ਹੈ ਜੀ। ਇਹ ਦੇਖੋ ਜੀ, ਕਿੰਨਾ ਵਧੀਆ ਲੱਗ ਰਿਹਾ ਹੈ ਔਰ ਮਜ਼ੇ ਨਾਲ ਇੰਜੋਏ ਕਰੋ। 2 ਮਿੰਟ 'ਚ ਬਣ ਜਾਣਾ ਹੈ। ਤੁਸੀਂ ਟਮਾਟਰ ਇਸ ਤਰ੍ਹਾਂ ਹੀ ਲੰਬੇ ਲੰਬੇ ਕੱਟਣਾ ਔਰ ਦੇਖਣ ਵਿੱਚ ਤੇ ਵੈਜੀਟੇਬਲ ਦੇਖੋ ਕਿੰਨੀਆਂ ਅੱਛੀਆਂ ਲੱਗ ਰਹੀਆਂ ਨੇ ਵਿੱਚ। ਇਹ ਦੇਖੋ ਗ੍ਰੀਨ ਚਿੱਲੀ, ਠੀਕ ਹੈ ਜੀ, ਬਹੁਤ ਹੀ ਵਧੀਆ ਬਣਦਾ ਹੈ। ਇੱਕ ਵਾਰੀ ਤੁਸੀਂ ਜ਼ਰੂਰ ਬਣਾ ਕੇ ਦੇਖਣਾ। ਵੈਜੀਟੇਬਲ ਤੁਸੀਂ ਆਪਣੀ ਮਨਪਸੰਦ ਦੀਆਂ ਪਾ ਸਕਦੇ ਹੋ ਔਰ ਇੰਜੋਏ ਕਰੋ। ਸੰਡੇ ਨੂੰ ਬਣਾਓ ਤੇ ਮਜ਼ੇ ਲਵੋ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।